ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭੋਲੂ ਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਗਿਆ ਤੇ ਤੁੰਬੜ ਭੰਨ ਤੋਂ ਸਿੱਧੀ ਸੜਕ ਆਉਂਦੀ ਆ, ਪਤਲੀ ਤੋਂ ਸਿੱਧੀ ਸੜਕ ਆਉਂਦੀ ਆ। ਇਸ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਮਿੱਤਰੋ। ਇੱਕ ਨੀਲੀ ਰਾਵੀ ਨਸਲ ਦੀ ਝੋਟੀ ਮੱਝ ਜਿਹੜੀ ਵਿਕਾਊ ਲਾਈ ਆ ਮਾਲਕਾਂ ਨੇ। ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਾ ਦੁੱਧ ਦਿੱਤਾ ਹੋਇਆ, ਕੀ ਬਾਈ ਹੁਣੀ ਦਾ ਰੇਟ ਕਰਦੇ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਾਂਗੇ। ਆਓ ਜਾਣਦੇ ਆ ਬਾਈ ਤੋਂ ਡਿਟੇਲ ਤੇ ਆਪਾਂ ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਇੱਥੇ ਆ ਜਾ ਵੀਰੇ, ਉੱਥੇ ਨਾਲੇ ਡਰੂਗੀ ਨਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਬਹੁਤ ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਬਹੁਤ ਵਧੀਆ।
ਠੀਕ ਆ। ਅੱਛਾ ਵੀਰੇ, ਇੱਕ ਵਾਰੀ ਆਪਣਾ ਨਾਮ ਦੱਸ ਦੇ ਭਰਾ ਜੀ।
ਨਾਮ ਸੀਰਾ ਸਿੰਘ ਹੈ ਜੀ।
ਸੀਰਾ ਸਿੰਘ।
ਹਾਂਜੀ।
ਐ ਸੀਰੇ ਬਾਈ, ਪਿੰਡ ਤੋਂ ਤਾਂ ਵੜਨ ਦੀ ਲੋੜ ਹੀ ਨਹੀਂ ਹੈ ਨਾ, ਬਾਹਰੇ ਬਾਰੀ ਘਰ ਰਹਿ ਗਿਆ ਆਪਣਾ।
ਬਾਰ ਬਾਰ ਹੀ ਹੈ ਜੀ ਆਪਣਾ ਜੀ। ਹਾਂਜੀ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਝੋਟੀ ਬਹਿ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਤੀਜੇ ਸੂਏ ਬਈ, ਹੁਣ ਆਪਣੇ ਕੋਲ ਸੂਣਾ ਹੀ ਇਹਨੇ।
ਇਹਨੇ ਸੂਣਾ ਹੈ।
ਹਾਂਜੀ।
ਅੱਛਾ ਵੀਰੇ, ਦੂਜੇ ਸੂਏ ਕਿੰਨਾ ਕੁ ਦੁੱਧ ਚੋਲਿਆ ਸੀ ਤੂੰ?
ਇਹ ਦਸ ਲੀਟਰ ਵਾਂਗੂ ਹੀ ਹੈ ਜੀ, ਪੰਜ ਕਿਲੋ ਡੰਗ ਦਾ ਜੀ।
ਪੰਜ ਕਿਲੋ ਡੰਗ, ਦਸ ਕੁ ਕਿਲੋ ਦੁੱਧ ਦਈ ਗਈ ਹੈ। ਠੀਕ ਆ ਵੀਰੇ।
ਹਾਂਜੀ ਹਾਂਜੀ।
ਅੱਛਾ, ਐਤਕੀ ਸਾਹਣ ਤੋਂ ਕ੍ਰਾਸ ਕਰਾਈ ਜਾਂ ਟੀਕਾ ਹੀ ਭਰਾਇਆ?
ਇਹ ਸਾਂਭ ਤੋਂ ਕਰਵਾਈ ਹੈ ਜੀ।
ਨੀਲੀ ਦਾ ਹੀ ਆ ਸਾਹਣ ਵੀਰੇ?
ਨੀਲੀ ਦਾ ਹੀ ਹੈ ਜੀ।
ਠੀਕ ਆ ਵੀਰੇ, ਠੀਕ ਆ। ਲੇਵੇ ਲੂਵੇ ਦੀ ਬੜੀ ਕੱਟੀ ਖਰੀ ਆ ਯਾਰ, ਹਨਾ? ਹੂੰ।
ਹਾਂਜੀ
ਅੱਛਾ ਵੱਡੇ ਬਾਈ, ਹੁਣ ਇਹ ਵੇਚਣੀ ਆ, ਜਿਵੇਂ ਤੂੰ ਤਾਂ ਘਰੇ ਚੋਈ ਆ ਹਨਾ ਦੂਜੇ ਸੂਏ ਵੀ, ਮੰਨ ਲਾ ਜਿਵੇਂ ਕਈ ਮਈਆਂ ਨਵੇਂ ਦੁੱਧ ਹੋ ਕੇ ਭੱਜ ਜਾਂਦੀਆਂ, ਕਿੰਨਾ ਕੁ ਟਾਈਮ ਪਿਆ ਗਈ?
ਹਾਂਜੀ।
ਸੱਤ ਅੱਠ ਮਹੀਨੇ ਦੁੱਧ ਟੋਰਨ ਨਾਲ ਹੈ।
ਹਾਂ, ਪਿਆ ਗਈ, ਪਿਆ ਗਈ। ਹਾਂਜੀ ਹਾਂਜੀ।
ਠੀਕ ਆ। ਅੱਛਾ ਵੱਡੇ ਬਾਈ, ਰੇਟ ਕੀ ਤੈਅ ਕਰਾਂਗੇ ਆਪਾਂ ਇਹਦਾ?
ਰੇਟ ਪਚਾਨਵੇਂ ਹਜ਼ਾਰ ਰੁਪਈਆ ਲਾਉਣਾ ਜੀ।
ਠੀਕ ਆ ਬਾਈ, ਥੋੜਾ ਬਹੁਤਾ ਮਾਨਤਾਨ ਕਰ ਦੇਗਾ ਕੋਈ ਉਨੀ ਇੱਕੀ?
ਉਹ ਹੋ ਜੂਗਾ ਜੀ ਮੌਕੇ ਤੇ ਜੀ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਨੰਬਰ ਦਈ ਇੱਕ ਵਾਰੀ ਆਪਣਾ ਬਾਈ।
ਨੰਬਰ ਜੀ ਬਿਆਸੀ ਅੱਠ ਉਨਤਾਲੀ ਜੀ।
ਹਾਂ, ਬਿਆਸੀ ਅੱਠ ਉਨਤਾਲੀ ਗਾਂ ਵੀਰੇ,
ਹਾਂਜੀ। ਬੱਤੀ ਚਾਰ ਅੱਸੀ ਜੀ।
ਬੱਤੀ ਚਾਰ ਅੱਸੀ।
ਹਾਂਜੀ।
ਠੀਕ ਆ ਵੀਰੇ, ਇਸ ਨੰਬਰ ਤੇ ਕਰਨੀ ਆ ਤੁਸੀਂ ਵੀਰੇ ਦੇ ਨਾਲ ਮਿੱਤਰੋ ਗੱਲਬਾਤ। ਤੋਰਦੀ ਬਾਈ ਮੈਨੂੰ ਮਾੜਾ ਜਿਹਾ ਗੱਲਬਾਤ। ਤੀਜਾ ਸੂਆ ਇਹ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਹਜੇ ਇਹਦੇ ਤਕਰੀਬਨ ਜਿਹੜੇ ਦਿਨ ਆ ਪੰਜ ਚਾਰ ਇਹਨੇ ਹਜੇ ਕੱਢ ਜਾਣੇ ਆ, ਕਿਉਂਕਿ ਝੋਟੀ ਨੇ ਹਜੇ ਮਿੱਤਰੋ ਲੇਵਾ ਪੂਰਾ ਟਿਕਾਣੇ ਲਾ ਕੇ ਸੂਣਾ, ਕਿਉਂਕਿ ਢਿੱਲਾ ਲੋਲਾਪਣ ਪਿਆ ਹਜੇ ਵੀ ਮੰਨ ਲਓ ਜਿੰਨਾ ਲੇਵੇ ਦੇ ਵਿੱਚ। ਉਂਝ ਮੰਨ ਲਓ ਨੀਲੀ ਰਾਵੀ ਵਾਲੇ ਕਰੈਕਟਰ ਆ ਜਿਹੜੇ, ਉਹ ਵੀ ਵਧੀਆ ਪੂਰੇ ਕਰਦੀ। ਬੱਗੀ ਮੁੱਛ ਦੇ ਵਿੱਚ ਝੋਟੀ ਆ। ਪੈਰਾਂ ਤੇ ਮੂਹਰਲਿਆਂ ਦੇ ਨਿਸ਼ਾਨ ਕਵਰ ਨਹੀਂ ਹੈਗੇ, ਮਗਰਲੇ ਦੋਵੇਂ ਪੈਰੀ ਹੈਗੇ ਆ ਕਰਮ ਵਾਲੀ ਦੇ ਮਿੱਤਰੋ, ਦੇਖ ਸਕਦੇ ਆ। ਬਾਕੀ ਵੱਡੀ ਗੱਲ ਇਹ ਆ ਵੀ ਲੇਵੇ ਵੱਲੋਂ ਪੂਰੀ ਕੱਟੀ ਚੰਗੀ ਆ, ਕਿਉਂਕਿ ਦੁੱਧ ਤਾਂ ਇਹਨੇ ਬਈ ਚੰਗੀ ਸੇਵਾ ਹੋ ਜੀ, ਮੰਨ ਲਾ ਟਿਕਾਣੇ ਦਾ ਬੰਦਾ ਕੋਈ ਲੈ ਜਾਵੇ, ਬਾਰਾਂ ਕਿੱਲੋ ਦੁੱਧ ਝੋਟੀ ਦੇਈ ਜਾਊਗੀ ਟੌਰਾਂ ਦੇ ਨਾਲ, ਕਿਉਂਕਿ ਥੱਲੋਂ ਥੱਲੋਂ ਬਹੁਤ ਪੱਧਰੀ ਸਮੱਧਰੀ ਝੋਟੀ ਦੇਖ ਸਕਦੇ ਆ ਤੁਸੀਂ ਆਪ ਵੀ। ਵੀਰੇ ਬੰਨਦੇ ਇੱਥੇ ਬਾਈ। ਲੇਵੇ ਲੂਵੇ ਦੀਆਂ ਵਿਰਲਾਂ, ਮਜ਼ਬੂਤੀ, ਸਾਰਾ ਕੁਝ ਹੀ ਜਾਣੀ ਕਿ ਕਹਿਣ ਤੋਂ ਭਾਵ ਚੰਗਾ ਵਾ ਮਿੱਤਰੋ, ਕੋਈ ਗੱਲ ਕਹਿਣ ਵਾਲੀ ਨਹੀਂ ਗੀ। ਝੋਟੀ ਦੇ ਵਿੱਚ ਬਰੀਕੀ ਬਰੂਕੀ ਚੰਗੀ ਆ, ਸਿੰਗ ਚੰਗਾ ਵਾ, ਮੂੰਹ ਮੱਥੇ ਲੱਗਦੀ ਆ ਕਰਮ ਵਾਲੀ। ਬੰਨਦੇ ਵੀਰੇ ਉੱਥੇ ਹੀ ਬਸ।
ਚਲ ਬਾ ਹੁਣ ਕੋਲੇ ਹੀ ਰਹੀਂ ਵੀਰੇ ਮਾੜਾ ਜਾਂਦੇ, ਫਿਰ ਡਰੂ ਕੋਈ ਘੱਟ।
ਠੀਕ ਹੈ ਜੀ।
ਲੇਵਾ ਵਿਖਾ ਦੇ ਦੀਪ ਪੁੱਤ ਕਿ ਵਿਖਾਤਾ ਚਾਰੇ ਪਾਸਾਂ ਦਾ ਥਣ ਥੁਣ ਬਹੁਤ ਚੰਗਾ ਲੱਗਾ ਝੋਟੀ ਨੂੰ ਯਾਰ।
ਦਿਖਾ ਦਿਓ ਲੇਵਾ ਜੀ ਉੱਧਰ ਦੀ। ਹੂੰ, ਨਹੀਂ ਥਾਂ ਥੂੰ ਦਾ ਬਹੁਤ।
ਅੱਛਾ, ਪਚਾਨਵੇਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਉਹਦੇ ਵਿੱਚੋਂ ਥੋੜਾ ਬਹੁਤਾ ਤੁਹਾਡਾ ਮਾਣ ਤਾਣ ਹੋ ਜਾਊਗਾ, ਕਿਉਂਕਿ ਭਰਾ ਹੁਣੀ ਪਹਿਲਾਂ ਲੱਖ ਰੁਪਈਆ ਕੀਮਤ ਕਰਦੇ ਸੀ ਤੇ ਮੈਂ ਕਹਿਤਾ ਵੀਰੇ ਨੂੰ ਵੀ ਮੰਨ ਲਾ ਪੰਜ ਕੁ ਘਟਾ ਲਈਏ। ਬਾਕੀ ਹੁਣ ਤੁਹਾਡਾ ਮਿੱਤਰੋ ਤਾਂ ਮਾਣ ਹੀ ਹੋਣਾ, ਤਾਣ ਨਹੀਂ ਹੋਣਾ।
ਹਾਂਜੀ।
ਮਾਣ ਤੇ ਤਾਣ ਦੇ ਵਿੱਚ ਬਹੁਤ ਅੰਤਰ ਹੁੰਦਾ, ਕਿਉਂਕਿ ਮਾਣ ਹੁੰਦਾ ਹੈਗਾ ਦੀ ਇੱਜ਼ਤ ਰੱਖਣਾ, ਤਾਣ ਹੁੰਦਾ ਥੋੜੇ ਬਹੁਤੇ ਪੈਸਿਆਂ ਦੇ ਵਿੱਚੋਂ ਕਟੌਤੀ ਕਰਨਾ। ਤੇ ਇਹ ਮਿੱਤਰੋ ਤੁਹਾਡਾ ਮਾਣ ਰੱਖਿਆ ਜਾਊਗਾ। ਗੱਲਬਾਤ ਲਈ ਆਪਾਂ ਨੰਬਰ ਸਕਰੀਨ ਦੇ ਉੱਤੇ ਲਾਤਾ ਵਾ। ਪਿੰਡ ਭੋਲੂ ਵਾਲੇ ਦੇ ਵਿੱਚ ਝੋਟੀ ਖੜੀ ਹੋਈ ਆ, ਘਰੇਲੂ ਪਰਿਵਾਰ ਦੇ ਘਰੇ ਆ, ਬੜੇ ਸ਼ੌਂਕ ਦੇ ਨਾਲ ਤੇ ਬੜੇ ਰੂਹ ਦੇ ਨਾਲ ਸਾਂਭੀ ਹੋਈ ਆ ਬਾਈ ਹੁਣਾਂ ਨੇ। ਜਿਹੜੇ ਭਰਾ ਨੂੰ ਚਾਹੀਦੀ ਆ ਗੱਲਬਾਤ ਕਰ ਲਿਓ। ਧੰਨਵਾਦ।